ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਪਰਚਾ ਦਰਜ ਹੋਵੇਗਾ, FIR ਦਰਜ ਹੋਵੇਗੀ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਵੇਗਾ। ਇਹ ਸਾਰੇ ਸਵਾਲ ਇਸ ਕਰਕੇ ਉੱਠ ਖੜੇ ਹੋਏ ਨੇ ਤੇ ਇਸ ਕਰਕੇ ਪੁੱਛਣੇ ਜ਼ਰੂਰੀ ਹੋ ਗਏ ਨੇ ਕਿਉਂਕਿ ਇਹ ਸਭ ਕੁਝ ਕਰਨ ਦੇ ਲਈ ਇੱਕ ਵੱਡਾ ਮਾਹੌਲ ਤਿਆਰ ਕੀਤਾ ਜਾ ਰਿਹਾ ਹੈ ਤੇ ਸ਼ਰੇਆਮ ਨਜ਼ਰ ਆਉਣ ਲੱਗ ਪਿਆ ਹੈ। ਜਿਸ ਦਿਨ ਤੋਂ ਅਕਾਲੀ ਦਲ ਦੇ ਬਾਗੀ ਧੜੇ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਘੋਸ਼ਿਤ ਕੀਤਾ ਹੈ, ਉਸ ਦਿਨ ਤੋਂ ਹੀ ਜਿਹੜਾ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਧੜਾ ਹੈ, ਉਹ ਬਹੁਤ ਵੱਡੇ ਤੇ ਗੰਭੀਰ ਦੋਸ਼ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਲਾ ਰਿਹਾ ਹੈ। ਔਰ ਹੁਣ ਤਾਂ ਇੱਥੋਂ ਤੱਕ ਵੱਡਾ ਦੋਸ਼ ਲਾ ਦਿੱਤਾ ਹੈ ਕਿ ਜਿਹੜੀ ਸੁਖਬੀਰ ਬਾਦਲ ਦੇ ਉੱਪਰ ਗੋਲੀ ਚੱਲੀ ਸੀ, ਜਦੋਂ ਉਹ ਦਰਬਾਰ ਸਾਹਿਬ ਦੇ ਵਿੱਚ ਧਾਰਮਿਕ ਸਜ਼ਾ ਪੂਰੀ ਕਰ ਰਿਹਾ ਸੀ ਸੁਖਬੀਰ ਬਾਦਲ, ਤਾਂ ਜਿਹੜੀ ਨਰੈਣ ਸਿੰਘ ਚੌੜਾ ਨੇ ਉਹਦੇ ਉੱਪਰ ਗੋਲੀ ਚਲਾਈ ਸੀ। ਦੋਸ਼ ਇਹ ਲਾਇਆ ਏ ਸੁਖਬੀਰ ਬਾਦਲ ਦੇ ਧੜੇ ਨੇ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਗੋਲੀ ਚਲਵਾਈ ਸੀ। ਔਰ ਇਹ ਦੋਸ਼ ਸੁਖਬੀਰ ਬਾਦਲ ਧੜੇ ਦੇ ਬਹੁਤ ਸੀਨੀਅਰ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਲਾਇਆ। ਉਹਨੇ ਕਿਹਾ ਕਿ ਜਿਹੜੀ ਸੁਖਬੀਰ ਤੇ ਗੋਲੀ ਚੱਲੀ ਸੀ, ਉਹ ਗਿਆਨੀ ਹਰਪ੍ਰੀਤ ਸਿੰਘ ਨੇ ਚਲਵਾਈ ਸੀ। ਔਰ ਫਿਰ ਉਹ ਉਹਦੇ ਕਾਰਨ ਵੀ ਦੱਸਦਾ ਹੈ। ਉਹ ਤੁਹਾਨੂੰ ਅੱਗੇ ਚੱਲ ਕੇ ਮੈਂ ਦੱਸਦਾ ਕੀ ਕਾਰਨ ਦੱਸਦਾ ਹੈ। ਤਾਂ ਦੂਜੇ ਪਾਸੇ ਗਿਆਨੀ ਹਰਪ੍ਰੀਤ ਦੇ ਉੱਪਰ ਸੁਖਬੀਰ ਬਾਦਲ ਵਾਲੇ ਅਕਾਲੀ ਧੜੇ ਨੇ ਇਹ ਵੀ ਦੋਸ਼ ਲਾਇਆ ਕਿ ਜਿਹੜਾ ਰਜਿਸਟਰਡ ਅਕਾਲੀ ਦਲ ਹੈ, ਉਹਦਾ ਨਾਂ ਵਰਤ ਕੇ ਇੱਕ ਨਕਲੀ ਪ੍ਰਧਾਨ ਬਣਿਆ ਹੈ। ਸੁਖਬੀਰ ਬਾਦਲ ਵਾਲਾ ਅਕਾਲੀ ਧੜਾ ਕਹਿੰਦਾ ਹੈ ਕਿ ਅਕਾਲੀ ਦਲ ਇੱਕ ਰਜਿਸਟਰਡ ਪਾਰਟੀ ਹੈ, ਅਕਾਲੀ ਦਲ ਨੂੰ ਦਿੱਤਾ ਹੋਇਆ ਇੱਕ ਚੋਣ ਨਿਸ਼ਾਨ ਹੈ, ਅਕਾਲੀ ਦਲ ਨੂੰ ਇੱਕ ਦਫ਼ਤਰ ਮਿਲਿਆ ਹੋਇਆ ਔਰ ਇਹ ਸਾਰਾ ਕੁਝ ਸੁਖਬੀਰ ਬਾਦਲ ਦੇ ਧੜੇ ਦੇ ਕੋਲ ਹੈ। ਤੇ ਜਿਹੜੇ ਸੁਖਬੀਰ ਬਾਦਲ ਦੇ ਧੜੇ ਵਾਲੇ ਅਕਾਲੀ ਨੇਤਾ ਨੇ, ਉਹਨਾਂ ਨੇ ਕਿਹਾ ਕਿ ਅਸੀਂ ਗਿਆਨੀ ਹਰਪ੍ਰੀਤ ਸਿੰਘ ਤੇ ਉਹਦੇ ਸਾਥੀਆਂ ਦੇ ਉੱਪਰ 420 ਦਾ ਜਾਲਸਾਜ਼ੀ ਦਾ ਮੁਕੱਦਮਾ ਕਰਾਂਗੇ, ਕਿਉਂਕਿ ਇਹ ਅਕਾਲੀ ਦਲ ਦਾ ਝੂਠਾ ਨਾਂ ਵਰਤ ਰਹੇ ਨੇ। ਅਕਾਲੀ ਦਲ ਦਾ ਨਾਂ ਵਰਤ ਕੇ ਔਰ ਅਕਾਲੀ ਦਲ ਦੇ ਨਕਲੀ ਪ੍ਰਧਾਨ ਬਣ ਕੇ ਇਹ ਕੰਮ ਕਰਨਾ ਚਾਹੁੰਦੇ ਨੇ। ਹੁਣ ਇਹ ਦੋਵੇਂ ਤਰ੍ਹਾਂ ਦੇ ਗੰਭੀਰ ਦੋਸ਼ ਗਿਆਨੀ ਹਰਪ੍ਰੀਤ ਤੇ ਲੱਗ ਚੁੱਕੇ ਨੇ। ਇੱਕ ਤਾਂ ਸੁਖਬੀਰ ਬਾਦਲ ਦੇ ਉੱਪਰ ਗੋਲੀ ਚਲਵਾਉਣ ਦਾ, ਹਮਲਾ ਕਰਵਾਉਣ ਦਾ, ਤੇ ਦੂਜਾ ਅਕਾਲੀ ਦਲ ਦਾ ਨਾਂ ਜਾਅਲੀ ਤੌਰ ਤੇ ਵਰਤਣ ਦਾ।
ਹੁਣ ਵੇਖਣਾ ਇਹ ਹੈ ਕਿ ਕੀ ਸੱਚਮੁੱਚ ਗਿਆਨੀ ਹਰਪ੍ਰੀਤ ਦੇ ਉੱਪਰ ਪਰਚਾ ਦਰਜ ਹੋਵੇਗਾ, ਕਾਰਵਾਈ ਹੋਵੇਗੀ, ਗ੍ਰਿਫਤਾਰੀ ਹੋਵੇਗੀ, ਜੇਲ੍ਹ ਭੇਜਿਆ ਜਾਵੇਗਾ। ਹੁਣ ਜਿਹੜੇ ਇਹ ਦੋਵੇਂ ਦੋਸ਼ ਨੇ, ਬਹੁਤ ਗੰਭੀਰ ਨੇ। ਵੇਖੋ, ਇੱਕ ਤਾਂ ਸਿੱਧਾ ਹੀ ਇਰਾਦਾ ਕਤਲ ਦੀ ਧਾਰਾ ਬਣਦੀ ਹੈ। ਜਿਹੜਾ ਇੱਕ ਦੋਸ਼ ਪਰਮਬੰਸ ਸਿੰਘ ਬੰਟੀ ਰੋਮਾਣਾ ਉਹਨਾਂ ਨੇ ਲਾਇਆ ਜਿਹੜਾ, ਉਹ ਤਾਂ ਸਿੱਧਾ ਹੀ ਇਰਾਦਾ ਕਤਲ ਦੀ ਧਾਰਾ ਬਣਦੀ ਹੈ। ਹੁਣ ਉਹਨੇ ਕੀ ਕਿਹਾ? ਜਦੋਂ ਪੱਤਰਕਾਰ ਨੇ ਪਰਮਬੰਸ ਸਿੰਘ ਬੰਟੀ ਰੋਮਾਣਾ ਨੂੰ ਪੁੱਛਿਆ ਕਿ ਤੁਸੀਂ ਇਹ ਦੋਸ਼ ਕਿਵੇਂ ਲਾ ਰਹੇ ਹੋ ਕਿ ਜਿਹੜੀ ਗੋਲੀ ਸੁਖਬੀਰ ਬਾਦਲ ਤੇ ਨਰੈਣ ਸਿੰਘ ਚੌੜਾ ਨੇ ਚਲਾਈ ਸੀ, ਵੀ ਉਹ ਗਿਆਨੀ ਹਰਪ੍ਰੀਤ ਨੇ ਚਲਵਾਈ ਸੀ, ਤਾਂ ਬੰਟੀ ਰੋਮਾਣਾ ਕਹਿੰਦਾ ਕਿ ਦੇਖੋ, ਜਦੋਂ ਸੁਖਬੀਰ ਬਾਦਲ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ ਅਕਾਲ ਤਖਤ ਦੁਆਰਾ, ਤਾਂ ਉਦੋਂ ਅਕਾਲੀ ਦਲ ਦੇ ਲੀਡਰਾਂ ਦੀ ਇੱਕ ਟੀਮ ਗਿਆਨੀ ਹਰਪ੍ਰੀਤ ਦੇ ਕੋਲ ਗਈ ਔਰ ਬੰਟੀ ਰੋਮਾਣਾ ਕਹਿੰਦਾ ਕਿ ਬੇਨਤੀ ਕੀਤੀ ਗਿਆਨੀ ਹਰਪ੍ਰੀਤ ਸਿੰਘ ਨੂੰ ਕਿ ਦੇਖੋ, ਸੁਖਬੀਰ ਬਾਦਲ ਇੱਕ Z+ security ਵਾਲਾ ਬੰਦਾ ਹੈ, ਉਹਨੂੰ ਬਹੁਤ ਸਾਰੀਆਂ ਧਮਕੀਆਂ ਨੇ, ਤਾਂ ਜੇਕਰ ਉਹ ਫਿਕਸ ਟਾਈਮ ਦੇ ਉੱਪਰ ਦਰਬਾਰ ਸਾਹਿਬ ਦੇ ਗੇਟ ਅੱਗੇ ਬੈਠੇਗਾ, ਜਿਵੇਂ ਕਿ ਤੁਸੀਂ ਪਹਿਲਾਂ ਹੀ ਐਲਾਨ ਕਰ ਦਿੱਤਾ ਹੈ ਕਿ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਸਵੇਰ ਤੋਂ ਸ਼ਾਮ ਤੱਕ ਉਹ ਉੱਥੇ ਬੈਠਿਆ ਕਰੇਗਾ, ਤਾਂ ਫਿਰ ਕੋਈ ਵੀ ਹਮਲਾਵਰ ਪਲੈਨਿੰਗ ਕਰਕੇ ਹਮਲਾ ਕਰ ਸਕਦਾ ਹੈ। ਇਸ ਕਰਕੇ ਬੰਟੀ ਰੋਮਾਣਾ ਕਹਿੰਦਾ ਕਿ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਇੰਜ ਕਰੋ, ਇਹ ਜਿਹੜੀ ਧਾਰਮਿਕ ਸਜ਼ਾ ਲਾਈ ਹੈ ਗੁਰਦੁਆਰਾ ਸਾਹਿਬ ਦੇ ਦਰਵਾਜ਼ਿਆਂ ਅੱਗੇ ਪਹਿਰੇਦਾਰੀ ਕਰਨ ਦੀ, ਸੁਖਬੀਰ ਬਾਦਲ ਉਹ ਸਜ਼ਾ ਭੁਗਤੇਗਾ, ਪਰ ਟਾਈਮ ਉਹਦੇ ਹਿਸਾਬ ਨਾਲ ਦੇ ਦਿਓ ਤਾਂ ਕਿ ਉਹਦੀ ਸੁਰੱਖਿਆ ਹੋ ਸਕੇ। ਤਾਂ ਉਹ ਕਹਿੰਦੇ ਗਿਆਨੀ ਹਰਪ੍ਰੀਤ ਨੇ ਮਨ੍ਹਾ ਕਰ ਦਿੱਤਾ ਸੀ, ਉਹ ਮੰਨਿਆ ਨਹੀਂ ਸੀ। ਤਾਂ ਫਿਰ ਪੱਤਰਕਾਰ ਨੇ ਅਗਲਾ ਸਵਾਲ ਕੀਤਾ। ਪੱਤਰਕਾਰ ਕਹਿੰਦਾ ਵੀ ਉਸ ਵਕਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਗਿਆਨੀ ਰਘਬੀਰ ਸਿੰਘ ਸੀ, ਤੇ ਤੁਸੀਂ ਗਿਆਨੀ ਹਰਪ੍ਰੀਤ ਕੋਲ ਕੀ ਲੈਣ ਗਏ? ਤਾਂ ਫਿਰ ਉਹ ਕਹਿੰਦਾ, ਨਹੀਂ ਜੀ, ਅਸੀਂ ਤਾਂ ਇਹਨਾਂ ਸਾਰਿਆਂ ਕੋਲੇ ਗਏ ਸੀ ਤੇ ਗਿਆਨੀ ਹਰਪ੍ਰੀਤ ਨੇ ਨਾ ਕਰਤੀ ਸੀ। ਹੁਣ ਜਿਹੜਾ ਬੰਟੀ ਰੋਮਾਣਾ, ਉਹਦੀ ਗੱਲ ਇਸ ਕਰਕੇ ਸ਼ੱਕ ਦੇ ਘੇਰੇ 'ਚ ਆ ਗਈ ਹੈ ਵੀ ਉਸ ਵਕਤ ਤਾਂ ਸੱਚਮੁੱਚ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਸੀ। ਜੇਕਰ ਕਿਸੇ ਨੇ ਜਾਣਾ ਸੀ ਤਾਂ ਗਿਆਨੀ ਰਘਬੀਰ ਸਿੰਘ ਕੋਲ ਜਾਣਾ ਸੀ, ਗਿਆਨੀ ਹਰਪ੍ਰੀਤ ਕੋਲ ਕਿਸੇ ਨੇ ਕੀ ਲੈਣ ਜਾਣਾ ਸੀ? ਇੱਥੇ ਪਰਮਬੰਸ ਸਿੰਘ ਬੰਟੀ ਰੋਮਾਣਾ, ਜਿਹੜੇ ਸੁਖਬੀਰ ਬਾਦਲ ਦੇ ਧੜੇ ਦੇ ਅਕਾਲੀ ਆਗੂ ਹੈ, ਉਹਨਾਂ ਦੀ ਗੱਲ ਪੂਰੇ ਸ਼ੱਕ 'ਚ, ਸ਼ੰਕੇ 'ਚ ਆ ਗਈ ਹੈ। ਹੋ ਸਕਦਾ ਹੈ ਉਹ ਬਣਾਉਟੀ ਗੱਲ ਬੋਲ ਰਹੇ ਹੋਣ, ਪਰ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਜਿਹੜਾ ਇਹ ਦੋਸ਼ ਲਾਇਆ ਜਾ ਰਿਹਾ ਹੈ ਜਿਹੜੇ ਅਕਾਲੀ ਦਲ ਬਾਦਲ ਦੇ ਲੀਡਰਾਂ ਵੱਲੋਂ, ਉਹ ਕਹਿ ਰਹੇ ਨੇ ਕਿ ਅਕਾਲੀ ਦਲ ਦਾ ਇਹ ਜਾਅਲੀ ਨਾਂ ਵਰਤ ਰਹੇ ਨੇ, ਇਸ ਕਰਕੇ ਅਸੀਂ ਇਹਨਾਂ ਦੇ ਉੱਪਰ ਮੁਕੱਦਮਾ ਕਰਨਾ। ਉਹ 318 ਦੇ ਅਧੀਨ ਮੁਕੱਦਮਾ ਹੋ ਸਕਦਾ ਹੁੰਦਾ ਹੈ ਤੇ ਅਗਾਊ ਆਗਿਆ ਲੈ ਕੇ ਬੰਦੇ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੁੰਦਾ ਉਹਦੇ ਵਿੱਚ ਵੀ। ਹੁਣ ਕੀ ਉਹ ਕਾਰਵਾਈ ਸਿਰੇ ਚੜ੍ਹੇਗੀ? ਦੇਖੋ, ਅਕਾਲੀ ਦਲ ਚੁੱਕਾ ਪਾੜ। ਅਕਾਲੀ ਦਲ ਦੇ ਅੱਧੇ ਲੀਡਰ ਰਹਿ ਗਏ ਸੁਖਬੀਰ ਬਾਦਲ ਨਾਲ ਤੇ ਤਕਰੀਬਨ ਅੱਧੇ ਹੋ ਗਏ ਅਲੱਗ। ਹੁਣ ਅਕਾਲੀ ਦਲ ਦੇ ਜਿਹੜੇ ਅੱਧੇ ਲੀਡਰ ਅਲੱਗ ਹੋਏ ਨੇ, ਉਹ ਵੀ ਵੱਡੇ ਲੀਡਰ ਸੀ। ਹੁਣ ਜਦੋਂ ਅਕਾਲੀਆਂ ਦੀ ਸਰਕਾਰ ਸੀ ਤਾਂ ਜਿਹੜੇ ਬਾਗੀ ਹੋ ਕੇ ਅਲੱਗ ਹੋਏ ਨੇ, ਸਰਜੀਤ ਸਿੰਘ ਰੱਖੜਾ ਦੀ ਗੱਲ ਕਰ ਲਓ, ਉਹ ਕੈਬਨਿਟ ਮਿਨਿਸਟਰ ਰਿਹਾ ਅਕਾਲੀ ਦਲ ਦੀ ਸਰਕਾਰ 'ਚ, ਉਹ ਸਿੱਖਿਆ ਮੰਤਰੀ ਰਿਹਾ। ਹੁਣ ਪ੍ਰੇਮ ਸਿੰਘ ਚੰਦੂਮਾਜਰਾ, ਉਹ ਵੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਿਹਾ। ਬੀਬੀ ਜਗੀਰ ਕੌਰ ਦੀ ਗੱਲ ਕਰ ਲਓ, ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੀ ਹੈ। ਹੋਰ ਜਿਹੜੇ ਜਿਹੜੇ ਵੀ ਅਕਾਲੀ ਦਲ ਤੋਂ ਬਾਗੀ ਹੋ ਕੇ ਅਲੱਗ ਹੋਏ ਨੇ, ਉਹ ਸਾਰੇ ਅਕਾਲੀ ਦਲ ਦੇ ਵਿੱਚ ਸੀਨੀਅਰ ਅਹੁਦਿਆਂ ਤੇ ਰਹੇ ਨੇ। ਪਰਮਿੰਦਰ ਢੀਂਡਸਾ ਤੇ ਸੁਖਦੇਵ ਸਿੰਘ ਢੀਂਡਸਾ ਅਲੱਗ ਹੋਏ, ਉਹ ਦੋਨੇ ਪਿਓ ਪੁੱਤ ਅਕਾਲੀ ਦਲ ਦੀ ਸਰਕਾਰ 'ਚ ਮੰਤਰੀ ਹੈ। ਪਰਮਿੰਦਰ ਸਿੰਘ ਢੀਂਡਸਾ ਤਾਂ ਫਾਈਨਾਂਸ ਮਿਨਿਸਟਰ, ਖਜ਼ਾਨਾ ਮੰਤਰੀ ਰਿਹਾ ਅਕਾਲੀ ਦਲ ਦਾ। ਤਾਂ ਹੁਣ ਅੱਧੇ ਕੁ ਰਹਿ ਗਏ ਉਧਰ ਸੁਖਬੀਰ ਬਾਦਲ ਨਾਲ ਤੇ ਅੱਧੇ ਕੁ ਹੋ ਗਏ ਅਲੱਗ। ਹੁਣ ਅਕਾਲੀ ਦਲ ਕਿਹਦਾ ਮੰਨਿਆ ਜਾਊਗਾ? ਵੇਖੋ, ਦਾਅਵਾ ਤਾਂ ਦੋਨੋਂ ਕਰ ਰਹੇ ਨੇ। ਸੁਖਬੀਰ ਬਾਦਲ ਵਾਲਾ ਧੜਾ ਕਹਿੰਦਾ ਵੀ ਅਕਾਲੀ ਦਲ ਦੇ ਅਸਲੀ ਵਾਰਸ ਅਸੀਂ ਆ, ਅਕਾਲੀ ਦਲ ਤਾਂ ਸਾਡਾ ਹੈ। ਤੇ ਜਿਹੜਾ ਦੂਜਾ ਧੜਾ ਹੈ, ਉਹ ਕਹਿੰਦਾ ਨਾ ਬਈ ਨਾ, ਇਹ ਤਾਂ ਭਗੌੜੇ ਨੇ, ਅਕਾਲੀ ਦਲ ਸਾਡਾ ਹੈ। ਹੁਣ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਜਿਹੜੇ ਸਵਾਲ ਉੱਠੇ ਨੇ, ਉਹ ਕੀ ਨੇ? ਦੇਖੋ, ਜਦੋਂ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ ਗਈ ਸੀ ਅਕਾਲ ਤਖਤ ਸਾਹਿਬ ਤੋਂ, ਤਾਂ ਸਜ਼ਾ ਸੁਣਾਉਣ ਵਾਲਿਆਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਖੁਦ ਸੀ, ਖੁਦ ਸੀ। ਤੇ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ ਗਈ, ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਦੇ ਲਈ ਸਿਆਸਤ ਤੋਂ ਪਾਸੇ ਕਰ ਦਿੱਤਾ ਗਿਆ। ਇਹ ਸਾਰੀਆਂ ਸਜ਼ਾਵਾਂ ਗਿਆਨੀ ਹਰਪ੍ਰੀਤ ਸਿੰਘ ਵਿੱਚ ਸੀ ਸਜ਼ਾਵਾਂ ਦੇਣ ਵਾਲੇ ਸਿੰਘਾਂ ਦੇ। ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜੇ ਬਾਗੀ ਅਕਾਲੀ ਨੇ, ਉਹਨਾਂ ਨੇ ਆਪਣਾ ਪ੍ਰਧਾਨ ਚੁਣ ਲਿਆ, ਤਾਂ ਸਵਾਲ ਖੜ੍ਹੇ ਹੋ ਗਏ ਨੇ। ਇਹ ਕਿਹਾ ਜਾਣ ਲੱਗਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਸਾਰਾ ਮਾਹੌਲ ਤਿਆਰ ਕੀਤਾ ਸੀ, ਕਰਵਾਇਆ ਸੀ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਬੀਜੇਪੀ ਨਾਲ, ਅਮਿਤ ਸ਼ਾਹ ਨਾਲ, ਨਰਿੰਦਰ ਮੋਦੀ ਹੋਰਾਂ ਦੇ ਨਾਲ ਹੱਥ ਮਿਲੇ ਹੋਏ ਨੇ ਅੰਦਰ ਖਾਤੇ, ਇਹ ਦੋਸ਼ ਲਾਏ ਜਾ ਰਹੇ ਨੇ। ਔਰ ਆਉਣ ਵਾਲੇ ਦਿਨਾਂ 'ਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲਾ ਜਿਹੜਾ ਅਕਾਲੀ ਧੜਾ ਹੈ, ਉਹ ਬੀਜੇਪੀ ਨਾਲ ਮਿਲ ਕੇ ਕੰਮ ਕਰੇਗਾ, ਇਹ ਦੋਸ਼ ਲਾਏ ਜਾ ਰਹੇ। ਹੁਣ ਦੂਜੇ ਪਾਸੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲਾ ਅਕਾਲੀ ਧੜਾ, ਬਾਗੀ ਅਕਾਲੀਆਂ ਦਾ, ਉਹ ਸੁਖਬੀਰ ਬਾਦਲ ਦੇ ਧੜੇ ਤੇ ਇਹੋ ਜਿਹੇ ਦੋਸ਼ ਲਾ ਰਿਹਾ। ਪਰ ਹੁਣ ਸਵਾਲ ਇਹ ਆ ਪੰਜਾਬੀਓ ਵੀ ਅਸਲੀ ਅਕਾਲੀ ਦਲ ਵਾਲਾ ਧੜਾ ਕਿਹਨੂੰ ਮੰਨਿਆ ਜਾਏਗਾ? ਤੁਸੀਂ ਕਿਹਨੂੰ ਮੰਨਦੇ ਹੋ, ਸੁਖਬੀਰ ਬਾਦਲ ਵਾਲੇ ਨੂੰ ਜਾਂ ਦੂਜੇ ਨੂੰ? ਗੱਲ ਵੇਖੋ ਰੌਲੇ 'ਚ ਆ ਗਈ ਹੈ। ਦੋਵੇਂ ਦੋਵੇਂ ਧਿਰਾਂ ਦਾਅਵਾ ਕਰ ਰਹੀਆਂ ਨੇ ਤੇ ਹੁਣ ਪੰਜਾਬ ਕੀ ਕਰੇਗਾ? ਜਦੋਂ ਇਹ ਸਵਾਲ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਪੁੱਛਿਆ ਤਾਂ ਬਹੁਤ ਸਾਰੇ ਲੋਕਾਂ ਦੇ ਥੱਲੇ ਕਮੈਂਟ ਸੀ, ਬਾਈ ਜੀ ਇਹਨਾਂ ਦੋਨਾਂ ਨੂੰ ਹੱਥ ਜੋੜੇ, ਅਸੀਂ ਕਿਸੇ ਨੂੰ ਨਹੀਂ ਮੰਨਦੇ ਤੇ ਅਸੀਂ ਕਿਸੇ ਨੂੰ ਸਰਕਾਰ 'ਚ ਨਹੀਂ ਲਿਆਉਣਾ। ਲੋਕ ਕਹਿੰਦੇ ਅਸੀਂ ਦੋਨਾਂ ਧਿਰਾਂ ਨੂੰ ਵੇਖ ਲਿਆ ਹੋਇਆ। ਲੋਕ ਕਹਿੰਦੇ ਜਿਹੜਾ ਸਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਪਰਮਿੰਦਰ ਢੀਂਡਸਾ ਅੱਜ ਅਲੱਗ ਹੋਏ ਫਿਰਦੇ ਨੇ, ਇਹ ਪਹਿਲਾਂ ਇਹਨਾਂ ਦੇ ਨਾਲ ਹੀ ਸੀ, ਮੰਤਰੀ ਵੀ ਰਹੇ ਨੇ, ਉਦੋਂ ਕੱਖ ਕੀਤਾ ਨਹੀਂ, ਹੁਣ ਕੀ ਕਰ ਦੇਣਗੇ? ਲੋਕ ਇਹ ਵੀ ਕਹਿ ਰਹੇ ਨੇ। ਤੇ ਲੋਕ ਕਹਿੰਦੇ ਵੀ ਸੁਖਬੀਰ ਬਾਦਲ ਹੋਰਾਂ ਦਾ ਤਾਂ ਪਹਿਲਾਂ ਪਤਾ ਹੀ ਹੈ ਵੀ ਇਹਨਾਂ ਨੇ ਕੱਖ ਨਹੀਂ ਕਰਨਾ। ਸੋ ਲੋਕ ਕਾਫੀ ਕਮੈਂਟਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਜਾਣਕਾਰੀਆਂ ਦੇ ਰਹੇ ਨੇ। ਜੇ ਮੇਰੇ ਤੋਂ ਪੁੱਛੋ ਤੇ ਸੱਚਮੁੱਚ ਮੈਨੂੰ ਵੀ ਲੱਗਦਾ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਹੀ ਹੋ ਸਕਦੇ ਨੇ, ਕਿਉਂਕਿ ਜਿਹੜੇ ਪਹਿਲਾਂ ਸੁਖਬੀਰ ਬਾਦਲ ਹੋਰਾਂ ਦੇ ਨਾਲ, ਜਦੋਂ ਸੁਖਬੀਰ ਬਾਦਲ ਦੇ ਪਿਤਾ ਜੀ ਮੁੱਖ ਮੰਤਰੀ ਸੀ, ਸੁਖਬੀਰ ਬਾਦਲ ਸਾਹਿਬ ਜਦੋਂ ਉਪ ਮੁੱਖ ਮੰਤਰੀ ਸੀ, ਤਾਂ ਜਿਹੜੇ ਉਦੋਂ ਇਹਨਾਂ ਦੇ ਨਾਲ ਮੰਤਰੀਪਣ ਦਾ ਸੁੱਖ ਆਨੰਦ ਲੈਂਦੇ ਰਹੇ ਨੇ, ਉਹ ਹੁਣ ਕੋਈ ਦੁੱਧ ਧੋਤੇ ਥੋੜਾ ਹੋ ਗਏ ਨੇ, ਉਹ ਜਿਹੇ ਨੇ। ਉਦੋਂ ਕਿਸੇ ਨੇ ਵਿਰੋਧ ਕੀਤਾ ਸੁਖਬੀਰ ਬਾਦਲ ਹੋਰਾਂ ਦਾ? ਨਹੀਂ ਕੀਤਾ। ਜੇ ਅੱਜ ਸੁਖਬੀਰ ਬਾਦਲ ਹੋਰਾਂ ਦੀ ਸਰਕਾਰ ਬਣ ਜੇ ਤਾਂ ਫਿਰ ਉਹੀ ਬੰਦੇ ਸ਼ਾਇਦ ਉਹਨਾਂ 'ਚ ਰਲ ਜਾਣਗੇ ਤੇ ਕਹਿਣਗੇ ਘਰ ਵਾਪਸੀ ਹੋ ਗਈ। ਕਹਿਣ ਦਾ ਭਾਵ ਇਹਨਾਂ ਦੇ ਵਿੱਚ ਨਿੰਦਣ ਸੁਣਾਉਣ ਵਾਲੀ, ਗਿਆਨੀ ਹਰਪ੍ਰੀਤ ਸਿੰਘ ਮੰਤਰੀ ਨਹੀਂ ਰਹੇ ਇਹਨਾਂ ਦੇ ਨਾਲ, ਉਹਨਾਂ ਨੂੰ ਵੱਖਰੇ ਤੌਰ ਤੇ ਵੇਖਿਆ ਜਾ ਸਕਦਾ ਹੈ। ਪਰ ਜਿਹੜੇ ਬਾਕੀ ਨੇ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਨੇ, ਉਹ ਸਾਰੇ ਪਹਿਲਾਂ ਵੇਖੇ ਹੋਏ ਨੇ ਲੋਕਾਂ ਨੇ। ਹੁਣ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ, ਪੰਜਾਬ ਫਿਰ ਕੀ ਕਰੇ? ਸੋ ਦੋਸਤੋ, ਪੰਜਾਬ ਜਾਗਰੂਕਤਾ ਤੇ ਚੇਤਨਾ ਦੇ ਰਾਹ ਤੁਰ ਕੇ ਆਪਣੇ ਹੱਕਾਂ ਦੀ ਲੜਾਈ ਆਪ ਲੜੇਗਾ। ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਰਜਵਾੜਿਆਂ ਦੇ ਘਰਾਂ ਚੋਂ ਲੀਡਰ ਪੈਦਾ ਹੋਏ ਨੇ, ਪੰਜਾਬ ਇਹਨਾਂ ਨੂੰ ਨਕਾਰ ਦੇਗਾ। ਤੁਸੀਂ ਦੇਖਿਓ, ਪੰਜਾਬ ਦੇ ਲੋਕ ਆਪਣੇ ਬਲਬੂਤੇ ਦੇ ਉੱਪਰ ਆਪਣਾ ਸੰਘਰਸ਼ ਆਪੇ ਲੜਨਗੇ, ਇੱਕ ਨਵਾਂ ਪੰਜਾਬ ਪੈਦਾ ਹੋਏਗਾ। ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਸੱਚਮੁੱਚ ਇੱਕ ਬਹੁਤ ਬਿਹਤਰ ਪਾਸੇ ਵੱਲ ਜਾਏਗਾ, ਪਰ ਜਦੋਂ ਲੋਕਾਂ ਦੀ ਚੇਤਨਾ ਤੇ ਜਾਗਰਤੀ ਵਧੇਗੀ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ।